ਫਿਲੌਰ ਵਿਖੇ ਸੰਯੁਕਤ ਕਿਸਾਨ ਮੋਰਚੇ ਦੇ ਭਾਰਤ ਬੰਦ ਦੇ ਸੱਦੇ ਤੇ ਜੀਟੀ ਰੋਡ ਹਾਈਵੇ ਜਾਮ ਕਰਕੇ ਕੀਤਾ ਰੋਸ ਪ੍ਰਦਰਸ਼ਨ। ਜਿਸ ਨੂੰ ਦੱਸੀਏ ਕਿ ਅੱਜ ਮਿਤੀ 16/2/2024 ਦਿਨ ਸ਼ੁੱਕਰਵਾਰ ਸਵੇਰੇ 11 ਵਜੇ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਭਾਰਤ ਬੰਦ ਦੇ ਸੱਦੇ ਤੇ ਬਕਾਪੁਰ ਫਾਟਕ ਦੇ ਨਜ਼ਦੀਕ ਜੀਟੀ ਰੋਡ ਫਿਲੌਰ ਨੂੰ ਜਾਮ ਕੀਤਾ ਗਿਆ। ਸੜਕ ਨੂੰ ਦੋਨਾਂ ਪਾਸੇ ਤੋਂ ਜਾਮ ਕਰਕੇ ਬੁਲਾਰਿਆਂ ਨੇ ਮੋਦੀ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕੀਤੀ। ਬੁਲਾਰਿਆਂ ਨੇ ਕਿਹਾ ਕਿ ਕਾਲੇ ਕਾਨੂੰਨਾਂ ਨੂੰ ਰੱਦ ਕਰਵਾਉਣ ਉਪਰੰਤ ਮੋਦੀ ਸਰਕਾਰ ਨੇ ਕਿਸਾਨਾਂ ਨਾਲ ਵਾਅਦੇ ਕੀਤੇ ਸਨ, ਉਹਨਾਂ ਤੋਂ ਸਰਕਾਰ ਭੱਜ ਗਈ। ਆਗੂਆਂ ਨੇ ਕਿਹਾ ਕਿ ਮੋਦੀ ਸਰਕਾਰ ਦੇ ਕਾਰਪੋਰੇਟ ਘਰਾਣਿਆਂ ਦੇ ਹੱਕ ਵਿੱਚ ਭੁਗਤਦੇ ਹੋਏ ਹਨ। 44 ਕਿਰਤ ਕਾਨੂੰਨਾਂ ਨੂੰ ਖਤਮ ਕਰਕੇ ਚਾਰ ਕਿਰਤ ਕੋਡ ਬਣਾ ਦਿੱਤੇ ਗਏ ਹਨ। ਆਗੂਆਂ ਨੇ ਕਿਹਾ ਹੈ ਕਿ ਸਿਰਫ ਡਰਾਈਵਰਾਂ ਨੂੰ ਹੀ ਨਿਸ਼ਾਨੇ ਤੇ ਨਹੀਂ ਲਿਆ, ਸਗੋਂ ਹਾਕਮ ਧਿਰਾਂ ਦੇ ਪਰਚੂਨ ਬਾਜ਼ਾਰ ਵਿਦੇਸ਼ੀ ਕੰਪਨੀਆਂ ਦੇ ਹਵਾਲੇ ਕਰ ਦਿੱਤਾ, ਜਿਸ ਨਾਲ ਦੁਕਾਨਦਾਰਾਂ ਲਈ ਖਤਰੇ ਦੀ ਘੰਟੀ ਵੱਜ ਗਈ ਹੈ। ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਵੱਲੋਂ ਦਿੱਲੀ ਜਾਣ ਵੇਲੇ ਕੀਤੇ ਗਏ ਹਮਲੇ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ। ਲੰਮਾ ਸਮਾਂ ਚੱਲੇ ਧਰਨੇ ਦੌਰਾਨ ਜਮਹੂਰੀ ਕਿਸਾਨ ਸਭਾ ਦੇ ਆਗੂ ਸੰਤੋਖ ਸਿੰਘ ਬਿਲਗਾ, ਜਸਵਿੰਦਰ ਸਿੰਘ ਢੇਸੀ, ਪਰਮਜੀਤ ਸਿੰਘ ਰੰਧਾਵਾ, ਜਰਨੈਲ ਸਿੰਘ ਫਿਲੌਰ, ਕੁਲਦੀਪ ਸਿੰਘ ਫਿਲੌਰ, ਸਰਬਜੀਤ ਸਿੰਘ ਸੰਗੋਵਾਲਾ, ਮੇਜਰ ਫਿਲੌਰ, ਕੁਲਦੀਪ ਫਿਲੌਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਆਗੂ ਨਿਰਲੇਪੁਰ, ਕ੍ਰਿਸ਼ਨਾ ਕੁਮਾਰੀ, ਟਰੱਕ ਯੂਨੀਅਨ ਦੇ ਰਣਜੀਤ ਸਿੰਘ ਪੋਲਾ, ਕਿਰਤੀ ਕਿਸਾਨ ਯੂਨੀਅਨ ਦੇ ਸੰਤੋਖ ਸਿੰਘ ਸੰਧੂ ਆਦਿ ਹਾਜ਼ਰ ਸਨ।
ਜਿਵੇਂ ਕਿ ਤੁਹਾਨੂੰ ਪਤਾ ਹੀ, ਪਿਛਲੇ ਸਾਲਾਂ ਵਿੱਚ ਕਿਸਾਨਾਂ ਨੇ, ਪੰਜਾਬ ਦੇ ਕਿਸਾਨਾਂ ਨੇ ਨਹੀਂ ਬਲਕਿ ਪੂਰੇ ਦੇਸ਼ ਦੇ ਕਿਸਾਨਾਂ ਨੇ ਦਿੱਲੀ ਵਿਖੇ ਕੂਚ ਕੀਤਾ ਸੀ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ। ਲੇਕਿਨ ਕੇਂਦਰ ਦੀ ਸਰਕਾਰ ਨੇ ਉਹਨਾਂ ਨੂੰ ਭਰੋਸੇ ਵਿੱਚ ਲੈ ਕੇ ਉੱਥੋਂ ਦਿੱਲੀ ਤੋਂ ਉਠਾ ਦਿੱਤਾ ਸੀ ਤੇ ਕਿਸਾਨ ਆਪੋ ਆਪਣੇ ਘਰਾਂ ਨੂੰ ਵਾਪਸ ਆ ਗਏ ਸੀ, ਇਹ ਸੁਣ ਕੇ ਕਿ ਸੈਂਟਰ ਦੀ ਸਰਕਾਰ ਨੇ ਸਾਡੀਆਂ ਗੱਲਾਂ, ਸਾਡੀਆਂ ਜਿਹੜੀਆਂ ਮੰਗਾਂ ਉਹ ਮੰਨ ਲਈਆਂ। ਲੇਕਿਨ ਉਹਨਾਂ ਦੀ ਇਹ ਗਲਤਫਹਿਮੀ ਸੀ। ਕਿਸਾਨਾਂ ਨੇ ਬਹੁਤ ਜਿਗਰਾ ਕੀਤਾ, ਲੇਕਿਨ ਉਹ ਜਿਗਰੇ ਦੇ ਬਾਵਜੂਦ ਸੈਂਟਰ ਦੀ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਹੈਗੀ ਆ। ਉਹਨਾਂ ਦੀਆਂ ਮੰਗਾਂ ਤੇ ਕੋਈ ਵੀ ਗੌਰ ਨਹੀਂ ਫਰਮਾਇਆ, ਉਹ ਮੰਗਾਂ ਪੂਰੀਆਂ ਨਹੀਂ ਕੀਤੀਆਂ। ਉਹੀ ਮੰਗਾਂ ਨੂੰ ਪੂਰੀਆਂ ਕਰਨ ਲਈ ਦੁਬਾਰਾ ਫੇਰ ਪੰਜਾਬ ਦੇ ਕਿਸਾਨ, ਪੂਰੇ ਦੇਸ਼ ਦੇ ਕਿਸਾਨ ਦਿੱਲੀ ਵੱਲ ਨੂੰ ਕੂਚ ਕੀਤਾ ਹੈਗਾ, ਜਿਨ੍ਹਾਂ ਦਾ ਸਿੰਘੂ ਬਾਰਡਰ ਤੇ ਬੈਰੀਕੇਡ ਕਰਕੇ ਕਾਫੀ ਉਹਨਾਂ ਦਾ ਵਿਰੋਧ ਹੋ ਰਿਹਾ, ਉਹਨਾਂ ਤੇ ਕਾਫੀ ਤਸ਼ੱਦਦ ਕੀਤੇ ਜਾ ਰਹੇ ਆ। ਉਸ ਦੇ ਰੋਸ ਵਜੋਂ ਅੱਜ ਸੰਯੁਕਤ ਕਿਸਾਨ ਮੋਰਚਾ ਜਿਹੜਾ ਹੈਗਾ ਇੱਥੇ ਪੰਜਾਬ ਦਾ, ਉਹਨੇ ਅੱਜ 16 ਤਰੀਕ ਦੀ ਅੱਜ ਕਾਲ ਬੰਦ ਦੀ ਕੀਤੀ ਸੀ, ਭਾਰਤ ਬੰਦ ਦੀ। ਤੇ ਅੱਜ ਫਿਲੌਰ ਵਿੱਚ ਉਸੇ ਲੜੀ ਦੇ ਤਹਿਤ ਜੀਟੀ ਰੋਡ ਹਾਈਵੇ ਜਾਮ ਕੀਤਾ ਹੈਗਾ ਕਿਸਾਨਾਂ ਨੇ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਹੈਗੇ ਆ, ਅਮਰੀਕ ਸਿੰਘ ਭਾਗ ਸਿੰਘਪੁਰੀ ਜੀ ਹੈਗੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ, ਕਿੱਥੇ ਤਰੁੱਟੀ ਰਹਿ ਗਈ ਉਹਨਾਂ ਨਾਲ, ਜਿਹੜੀ ਸੈਂਟਰ ਸਰਕਾਰ ਨੇ ਉਹਨਾਂ ਨਾਲ ਵਾਅਦਾ ਖਿਲਾਫੀ ਕੀਤੀ ਹੈਗਾ, ਕਿਉਂ ਉੱਠ ਕੇ ਆਏ ਸੀ? ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਿਹੜਾ ਤੁਸੀਂ ਪਿਛਲੇ ਸਾਲਾਂ ਵਿੱਚ ਤੁਸੀਂ ਉੱਥੇ ਗਏ ਸੀਗੇ, ਮੈਂ ਕਿਹਾ 3 ਕੁ ਸਾਲ ਹੋ ਗਿਆ, ਦਿੱਲੀ ਵਿਖੇ ਤੁਸੀਂ ਕੂਚ ਕੀਤਾ ਸੀਗਾ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਠੀਕ ਹੈ ਨਾ? ਸੈਂਟਰ ਨੇ ਤੁਹਾਡੇ ਨਾਲ ਵਾਅਦਾ ਖਿਲਾਫੀ ਕੀਤੀ ਆ, ਅੱਜ ਤੁਸੀਂ ਫੇਰ ਦਿੱਲੀ ਦੀਆਂ ਬਰੂਹਾਂ ਵੱਲ ਕੂਚ ਕੀਤਾ, ਤੁਹਾਡੀ ਫੇਰ ਵਿਰੋਧਤਾ ਹੋ ਰਹੀ ਆ। ਪੰਜਾਬ ਦੇ ਵਿੱਚ ਹੀ ਤੁਹਾਡੇ ਨਾਲ ਕਾਫੀ ਵਿਰੋਧ ਹੋ ਰਿਹਾ ਹੈਗਾ। ਇਹ ਕੀ ਸਾਰਾ ਮਾਮਲਾ ਹੈਗਾ ਸਾਰਾ ਇਹ?
ਮੈਂ ਅਮਰੀਕ ਸਿੰਘ, ਪ੍ਰਧਾਨ ਜ਼ਿਲ੍ਹਾ ਜਲੰਧਰ ਭਾਰਤੀ ਕਾਦੀਆਂ।
ਦੇਖੋ, ਆ ਜਿਹੜਾ ਅੱਜ ਬੰਦ ਕੀਤਾ ਗਿਆ ਹੈਗਾ ਇਹ ਜਿਹੜਾ ਸੰਯੁਕਤ ਕਿਸਾਨ ਮੋਰਚਾ ਇਹ ਬਹੁਤ ਚਿਰ ਪਹਿਲਾਂ, ਘੱਟੋ ਘੱਟ ਇੱਕ ਮਹੀਨਾ ਪਹਿਲਾਂ ਕਾਲ ਦਿੱਤੀ ਗਈ ਸੀ ਵੀ 16 ਤਰੀਕ ਨੂੰ ਸਾਰਾ ਭਾਰਤ ਬੰਦ ਕੀਤਾ ਜਾਊਗਾ।
ਜੀ ਜੀ, ਜੀ, ਜੀ ਜੀ।
ਉਹ ਜਿਹੜਾ ਸਾਡੀਆਂ ਹੱਕੀ ਮੰਗਾਂ, ਜਦੋਂ ਅਸੀਂ ਅੰਦੋਲਨ ਦੇ ਵਿੱਚ ਸਾਡੇ ਤਿੰਨ ਕਾਲੇ ਕਾਨੂੰਨ ਤਾਂ ਵਾਪਸ ਲੈ ਲਏ ਸੀਗੇ, ਪਰ ਜਿਹੜੀਆਂ ਸਾਡੀ ਬਾਕੀ ਮੰਗਾਂ ਸੀ, ਐਮਐਸਪੀ ਦੀ ਹੋਈ, ਕਰਜ਼ਾ ਮਾਫੀ ਦੀ ਹੋਈ, ਇੱਕ ਹੋਰ ਕਈ ਬਹੁਤ ਸਾਰੀਆਂ ਮੰਗਾਂ ਆ, ਪੈਨਸ਼ਨ ਦੀ, ਕਿਸਾਨ ਮਜ਼ਦੂਰ ਦੀ ਪੈਨਸ਼ਨ ਦੀ ਗੱਲ ਸੀਗੀ, ਉਹ ਸਰਕਾਰ ਨੇ ਲਾਗੂ ਨਹੀਂ ਕੀਤੀਆਂ।
ਜੀ। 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 ਜੀ।
ਉਹਦੇ ਸਬੰਧ ਦੇ ਵਿੱਚ ਇਹ ਜਿਹੜਾ ਅੱਜ ਅਸੀਂ ਬੜੇ, ਇਹ ਇਕੱਲਾ ਅੱਜ ਦਾ ਬੰਦ ਨਹੀਂ ਹੈਗਾ।
ਜੀ।
3 ਸਾਲ ਤੋਂ ਅਸੀਂ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਬੜੇ ਮੰਗ ਪੱਤਰ ਵੀ ਦਿੰਦੇ ਰਹਿੰਦੇ ਆ।
ਜੀ।
ਅੱਜ ਫਿਰ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ 16 ਤਰੀਕ ਨੂੰ ਸਾਰੇ ਭਾਰਤ ਦਾ ਸੱਦਾ ਦਿੱਤਾ ਗਿਆ ਸੀ।
ਜੀ।
ਇਸ ਕਰਕੇ ਅੱਜ ਸਾਰਾ ਭਾਰਤ ਬੰਦ ਕੀਤਾ ਗਿਆ।
ਜਿਹੜੇ ਪਿਛਲੇ 3 ਸਾਲਾਂ ਦੇ ਵਿੱਚ ਮੋਦੀ ਦੀ ਸਰਕਾਰ ਨੇ ਤੁਹਾਡੇ ਨਾਲ ਵਾਅਦੇ ਕੀਤੇ ਸੀ ਕਿ ਤੁਹਾਡੀਆਂ ਅਸੀਂ ਮੰਗਾਂ ਮੰਨ ਲਈਆਂ ਹੈਗੀਆਂ, ਜਿਹੜੇ ਬਿੱਲ ਆ ਉਹ ਰੱਦ ਕਰ ਦਿੱਤੇ ਗਏ ਆ, ਲੇਕਿਨ ਤੁਹਾਡੇ ਨਾਲ ਵਾਅਦਾ ਖਿਲਾਫੀ ਕੀਤੀ, ਜਿਹੜੇ ਦੁਬਾਰਾ ਤੁਸੀਂ ਉੱਥੇ ਨੂੰ ਕੂਚ ਕੀਤਾ।
ਦੇਖੋ, ਉਹ ਜੋ ਕੁਝ ਸਾਡੀਆਂ ਭਰਾਤਰੀ ਜਥੇਬੰਦੀਆਂ, ਤੁਹਾਨੂੰ ਪਤਾ ਭਰਾਵਾਂ 'ਚ ਕਈ ਕੋਈ ਗਿਲਵੇ ਸ਼ਿਕਵੇ ਹੋ ਜਾਂਦੇ ਆ, ਉਹ ਆਪਣੇ ਤੌਰ ਤੇ ਮਤਲਬ ਗਈਆਂ,
ਜੀ। ਜੀ। ਜੀ।
ਪਰ ਫਿਰ ਵੀ ਅਸੀਂ ਉਹਨਾਂ ਦੇ ਨਾਲ ਆ।
ਜੀ।
ਭਰਾਵਾਂ 'ਚ ਕਈ ਵਾਰੀ ਮਾੜੇ ਦਿਲ ਵਖਰੇਵੇਂ ਹੋ ਜਾਂਦੇ ਆ, ਪਰ ਅਸੀਂ ਉਹਨਾਂ ਦੇ ਨਾਲ ਆ।
ਜੀ। ਜੀ।
ਤੁਹਾਨੂੰ ਪਤਾ ਹੋਣਾ ਚਾਹੀਦਾ, ਕੱਲ ਅਸੀਂ 11 ਵਜੇ ਤੋਂ ਲੈ ਕੇ 2 ਵਜੇ ਤੱਕ ਸਾਰੇ ਪੰਜਾਬ ਦੇ ਵਿੱਚ ਟੂਲ ਪਲਾਜ਼ੇ ਫ੍ਰੀ ਕੀਤੇ ਸੀ।
ਜੀ।
ਇਹ ਕਿਉਂ ਕੀਤੇ ਸੀਗੇ? ਕਿਉਂਕਿ ਉਸ ਖੱਟਰ ਸਰਕਾਰ ਨੇ ਉਹ ਜੋ ਸਾਡੇ ਭਰਾ ਕਿਸਾਨ ਵੀਰ ਉੱਥੇ ਬੈਠੇ ਆ, ਉਹਨਾਂ ਨੂੰ ਸ਼ਾਂਤਮਈ ਦਿੱਲੀ ਨੂੰ ਜਾਂਦਿਆਂ ਨੂੰ ਰੋਕ ਕੇ ਉਹਨਾਂ ਤੇ ਵੱਡੇ ਗੋਲੇ ਸੁੱਟ ਕੇ ਉਹਨਾਂ ਤੇ ਬਹੁਤ ਤਸ਼ੱਦਦ ਕੀਤਾ ਗਿਆ।
ਜੀ।
ਸਾਡੇ 100 ਤੋਂ ਵੱਧ ਕਿਸਾਨ ਜ਼ਖਮੀ ਹੋਇਆ।
ਜੀ। ਜੀ।
ਉਹਨਾਂ ਦੇ ਰੋਸ ਵਜੋਂ ਕੱਲ ਜਿਹੜਾ ਉਹ ਅਸੀਂ ਜਿਹੜਾ ਫ੍ਰੀ ਟੂਲ ਪਲਾਜ਼ੇ ਇਸ ਕਰਕੇ ਕੀਤੇ ਗਏ ਸੀ।
ਠੀਕ ਆ। ਸਰਕਾਰ ਦੀ ਤੁਹਾਡੇ ਨਾਲ ਕੋਈ ਅਗਲੀ ਕੋਈ ਰਣਨੀਤੀ ਹੈ, ਕੋਈ ਮੀਟਿੰਗ ਕਰਨ ਦੀ ਕੋਈ?
ਦੇਖੋ, ਜਿਹੜੀ ਉਹ ਜਥੇਬੰਦੀ ਉੱਥੇ ਬੈਠੀਆਂ, ਉਹਨਾਂ ਨਾਲ ਰਾਤ ਮੀਟਿੰਗ ਕੋ ਹੋਈ ਆ, ਉਹਦੇ ਪੰਜ ਪਤਾ ਨਹੀਂ ਕੀ ਹੋਇਆ।
ਜੀ। ਜੀ।
ਉਹਨਾਂ ਨੂੰ ਨਹੀਂ ਐਤਵਾਰ ਦਾ ਫਿਰ 5 ਵਜੇ ਦਾ ਸੱਦਾ ਦਿੱਤਾ।
ਠੀਕ ਆ।
ਉਹ ਐਤਵਾਰ ਨੂੰ ਦੇਖੋ ਉਹਨਾਂ ਨਾਲ ਮੀਟਿੰਗ 'ਚ ਕੀ ਹੁੰਦਾ, ਕੀ ਨਹੀਂ ਹੁੰਦਾ।
ਠੀਕ ਆ। ਅਦਰਵਾਈਜ਼ ਸਰਕਾਰ ਜਿਹੜੀਆਂ ਤੁਹਾਡੀਆਂ ਤੁਸੀਂ ਆਪਣੀਆਂ ਮੰਗਾਂ ਤੁਸੀਂ ਕਹਿੰਦੇ ਅਸੀਂ ਆਪਣੀਆਂ ਲੈਣੀਆਂ ਹੱਕੀ ਮੰਗਾਂ ਹੈਗੀਆਂ, ਤੁਹਾਡੀਆਂ ਮੰਗਾਂ ਦੁਆਰਾ ਫੇਰ ਪੂਰਾ ਨਹੀਂ ਕਰਦੀ, ਤੁਹਾਡੀ ਅਗਲੀ ਰਣਨੀਤੀ ਕੀ ਹੈਗੀ ਸਰ?
ਉਹ ਦੇਖੋ ਜੀ, ਸਾਡੀ 18 ਤਰੀਕ ਨੂੰ ਫਿਰ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋ ਰਹੀ ਆ।
ਜੀ।
ਉਹਦੇ ਵਿੱਚ ਫਿਰ ਜਿਹੜੀ ਸਾਡੀ ਕੋਈ ਬਹੁਤ ਸਖਤ ਫੈਸਲੇ ਲਏ ਜਾਣਗੇ ਅਗਰ ਸਰਕਾਰ ਜਿਹੜੀ ਆ ਸਾਡੇ ਇਸ ਜਿਹੜੀਆਂ ਮੰਗਾਂ ਤੇ ਕੋਈ ਅਸਰ ਨਹੀਂ ਕਰਦੀ।
ਜੀ। ਨਹੀਂ ਕਰਦੀ ਨਾ।
ਹਾਂਜੀ।
ਠੀਕ ਹੈ ਜੀ। ਇਹ ਸਨ ਅਮਰੀਕ ਸਿੰਘ ਭਾਸਿੰਗਪੁਰੀ ਜੀ, ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ। ਇਹਨਾਂ ਨਾਲ ਗੱਲਬਾਤ ਕੀਤੀ ਹੈਗੀ। ਉਹਨੇ ਕਿਹਾ ਕਿ ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੀ ਤਾਂ ਅਸੀਂ ਜਿਹੜੇ ਕਿਸਾਨ ਉੱਥੇ ਗਏ ਆ, ਅਸੀਂ ਉਹਨਾਂ ਦੇ ਨਾਲ ਸਾਥ ਵਿੱਚ ਖੜੇ ਹੈਗੇ ਆ। ਅੱਜ ਫਿਲੌਰ ਵਿੱਚ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਹੋ, ਪਿੱਛੇ ਪੂਰਾ ਜਾਮ ਲੱਗਾ, ਹਾਈਵੇ ਜਾਮ ਹੈਗਾ, ਰੋਡ ਜਿਹੜਾ ਬੰਦ ਕਰਕੇ ਇਹਨਾਂ ਨੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਹੈਗਾ। ਕੈਮਰਾਮੈਨ ਸਿੰਦਰ ਸਿੰਘ ਦੇ ਨਾਲ ਮੈਂ ਪ੍ਰਪਾਲ, ਫਾਸਟਵੇ ਨਿਊਜ਼, ਜਲੰਧਰ ਖਬਰਨਾਮਾ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।